ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬੋਲੇ ਸੋ ਨਿਹਾਲ।
ਜਿਸ ਤਰ੍ਹਾਂ ਕਿ ਵੱਖ-ਵੱਖ ਆਗੂ ਅੱਜ ਇੱਥੇ ਖਟਕੜ ਕਲਾਂ ਵਿਖੇ ਸ਼ਹੀਦਾਂ ਨੂੰ ਨਤਮਸਤਕ ਹੋਣ ਆਏ ਸ਼ਹੀਦੀ ਦਿਹਾੜੇ ਤੇ। ਹੁਣ ਤੁਹਾਡੀ ਇਹ ਗੱਲ ਕਰਾਉਂਦੇ ਹਾਂ ਸ਼੍ਰੀ ਵਿਸ਼ਾਲ ਸ਼ਰਮਾ ਜੀ, ਜੋ ਕਿ ਭਾਰਤੀ ਜਨਤਾ ਪਾਰਟੀ ਦੇ ਜਨਰਲ ਸੈਕਟਰੀ ਨੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ, ਗੱਲ ਕਰਾਉਂਦੇ ਹਾਂ। ਸਵਾਗਤ ਹੈ ਜੀ, ਕੀ ਕਹੋਗੇ ਇਸ ਮੌਕੇ ਤੇ?
ਅੱਜ ਕਰੋੜਾਂ ਨੌਜਵਾਨਾਂ ਦੇ ਰੋਲ ਮਾਡਲ, ਆਈਕਨ ਔਰ ਸ਼ਹੀਦ ਭਗਤ ਸਿੰਘ ਦੀ ਅੱਜ ਬਰਸੀ ਦੇ ਉੱਪਰ ਭਾਰਤੀ ਜਨਤਾ ਪਾਰਟੀ ਅੱਜ ਨਤਮਸਤਕ ਹੋਣ ਆਈ ਹੈ। ਮੈਂ ਸਮਝਦਾ ਅੱਜ ਦਾ ਦਿਹਾੜਾ ਸਾਡੀ ਜੋ ਯੁਵਾ ਪੀੜ੍ਹੀ ਹੈ, ਜਿਸ ਦੇ ਉੱਪਰ ਹਮੇਸ਼ਾ ਹਰ ਸਰਕਾਰਾਂ, ਹਰ ਵਰਗ ਇਹ ਇਲਜ਼ਾਮ ਲਗਾਉਂਦਾ ਹੈ ਕਿ ਸਾਡੀ ਜਿਹੜੀ ਪੰਜਾਬ ਦੀ ਯੁਵਾ ਪੀੜ੍ਹੀ ਹੈ, ਉਹ ਨਸ਼ੇ ਦੇ ਵਿੱਚ ਡੁੱਬ ਚੁੱਕੀ ਹੈ। ਸੋ ਮੇਰੀ ਅੱਜ ਇਸ ਪਾਵਨ ਧਰਤੀ ਤੋਂ ਸਾਰੇ ਯੁਵਾ ਪੀੜ੍ਹੀ ਨੂੰ ਮੇਰੀ ਅਪੀਲ ਹੈ ਕਿ ਅੱਜ ਅਸੀਂ ਇਹ ਪ੍ਰਣ ਲਈਏ ਕਿ ਅਸੀਂ ਨਸ਼ਿਆਂ ਤੋਂ ਦੂਰ ਰਹਿਣਾ ਹੈ ਔਰ ਸ਼ਹੀਦ ਭਗਤ ਸਿੰਘ ਦੀ ਸੋਚ ਨੂੰ ਹਮੇਸ਼ਾ ਜਿੰਦਾ ਰੱਖਣਾ ਹੈ। ਔਰ ਅੱਜ ਸਾਰੇ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਅਧਿਅਕਸ਼ ਸ਼੍ਰੀ ਰਾਜਵਿੰਦਰ ਸਿੰਘ ਲੱਕੀ ਜੀ ਦੀ ਅਧਿਅਕਸ਼ਤਾ ਹੇਠ, ਉਹਨਾਂ ਦੇ ਨਾਲ ਸ਼੍ਰੀ ਅਵਿਨਾਸ਼ ਰਾਏ ਖੰਨਾ ਜੀ, ਜੋ ਸਾਡੇ ਵਾਈਸ ਪ੍ਰਧਾਨ ਨੇ ਭਾਰਤੀ ਜਨਤਾ ਪਾਰਟੀ ਦੇ, ਅੱਜ ਉਹਨਾਂ ਦੇ ਨਾਲ ਅਸੀਂ ਸਾਰੇ ਜਾਣੇ ਇੱਥੇ ਇਸ ਪਾਵਨ ਧਰਤੀ ਦੇ ਉੱਪਰ ਨਤਮਸਤਕ ਹੋਣ ਆਏ ਹਾਂ। ਸੋ ਮੇਰੀ ਅੱਜ ਦੇ ਇਸ ਦਿਹਾੜੇ ਦੇ ਉੱਪਰ ਸਮੂਹ ਭਾਰਤੀ ਜਨਤਾ ਪਾਰਟੀ ਨੂੰ ਸ਼ਹੀਦ ਭਗਤ ਸਿੰਘ ਨਗਰ ਦੇ ਚਰਨਾਂ ਦੇ ਵਿੱਚ ਲੱਖ ਵਾਰ ਨਮਨ।
ਵਿਸ਼ਾਲ ਜੀ, ਕੋਈ ਸੁਨੇਹਾ ਦਿਓ, ਜਿਸ ਤਰ੍ਹਾਂ ਕਿ ਸ਼ਹੀਦਾਂ ਦੀ ਰੂਹ ਜਿਸ ਤਰ੍ਹਾਂ ਕਿ ਆ ਵੀ ਖੁਸ਼ ਨਹੀਂ ਹੈ, ਕਿਉਂਕਿ ਉੱਦਾਂ ਦਾ ਦੇਸ਼ ਨਹੀਂ ਬਣ ਸਕਿਆ ਜਿੱਦਾਂ ਦਾ ਸ਼ਹੀਦ ਚਾਹੁੰਦੇ ਸਨ। ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਣ ਜਾਂ ਨੌਜਵਾਨਾਂ ਨੂੰ ਸੁਨੇਹਾ ਦਿਓਗੇ ਵੀ ਸ਼ਹੀਦ ਇਸ ਗੱਲ ਤੇ ਇੱਕ ਉਹਨਾਂ ਦੀ ਰੂਹ ਖੁਸ਼ ਹੋਵੇ?
ਦੇਖੋ, ਸ਼ਹੀਦਾਂ ਦੀ ਰੂਹ ਹਮੇਸ਼ਾ ਦੇਸ਼ ਦੇ ਲਈ ਜਿੰਦਾ ਰਹੀ ਹੈ। ਸਭ ਤੋਂ ਵੱਡਾ ਉਦਾਹਰਣ ਸਾਡੇ ਸ਼ਹੀਦ ਭਗਤ ਸਿੰਘ ਜੀ ਰਹੇ ਨੇ, ਜਿਨ੍ਹਾਂ ਨੇ 23 ਵਰਸ਼ ਦੀ ਆਪਣੀ ਆਯੂ ਦੇ ਵਿੱਚ ਆਪਣੀ ਜ਼ਿੰਦਗੀ ਦੇ ਦੌਰਾਨ ਆਪਣੀ ਐਡੀ ਵੱਡੀ ਸ਼ਹਾਦਤ ਦਿੱਤੀ ਔਰ ਇਸ ਧਰਤੀ ਤੋਂ ਉਹਨਾਂ ਦਾ ਜਨਮ ਹੋਇਆ। ਸੋ ਅੱਜ ਸਾਨੂੰ ਇਹ ਪ੍ਰਣ ਲੈਣ ਦੀ ਲੋੜ ਹੈ ਸਾਡੀ ਉਸ ਸ਼ਹੀਦ ਭਗਤ ਦੀ ਸੋਚ ਤੋਂ ਕਿ ਆਪਾਂ ਉਪਰਾਲੇ ਕਰੀਏ, ਕੈਂਪਸ ਲਗਾਏ ਜਾਣ ਔਰ ਸਭ ਤੋਂ ਵੱਡੀ ਹੈ ਐਜੂਕੇਸ਼ਨ ਦੀ ਔਰ ਜੋ ਨਸ਼ਿਆਂ ਤੋਂ ਬਚਣ ਵਾਸਤੇ ਅਵੇਅਰਨੈਸ ਕੈਂਪਸ ਲਗਾਏ ਜਾਣ, ਸਰਕਾਰਾਂ ਵੱਲੋਂ ਉਪਰਾਲੇ ਕੀਤੇ ਜਾਣ, ਵੱਖ-ਵੱਖ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਸਕੂਲਾਂ ਦੇ ਵਿੱਚ ਸੈਮੀਨਾਰਸ ਕੀਤੇ ਜਾਣ, ਤਾਂ ਜੋ ਆਪਾਂ ਇਸ ਕਲੰਕ ਤੋਂ ਬਚ ਸਕੀਏ।
ਧੰਨਵਾਦ ਜੀ।
Thank you so much.
ਸ਼ਹੀਦਾਂ ਦੀ ਸੋਚ ਤੇ ਪਹਿਰਾ ਦੇਣ ਦੀ ਲੋੜ ਹੈ ਤਾਂ ਕਿ ਸ਼ਹੀਦਾਂ ਦੀ ਰੂਹ ਖੁਸ਼ ਹੋਵੇ। ਇਹ ਸਾਡੇ ਵਿੱਚ ਮੌਜੂਦ ਨੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਐਸਸੀ ਸੈੱਲ ਦੇ ਪ੍ਰਧਾਨ ਬੀਜੇਪੀ, ਉਹਨਾਂ ਨਾਲ ਵੀ ਗੱਲ ਕਰਾਉਂਦੇ ਹਾਂ, ਸ਼੍ਰੀ ਜੋਗਰਾਜ ਜੋਗੀ ਨਿਮਾਣਾ ਜੀ। ਹਾਂਜੀ ਜੋਗੀ, ਸਵਾਗਤ ਹੈ।
ਹਾਂਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ। ਇਹ 78 ਚੈਨਲ ਔਰ ਸਰਦਾਰ ਮਨਜਿੰਦਰ ਸਿੰਘ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਤੁਸੀਂ ਮੌਕਾ ਦਿੱਤਾ। ਔਰ ਸਾਨੂੰ ਇਸ ਗੱਲ ਲਈ ਬਹੁਤ ਹੀ ਜ਼ਿਆਦਾ ਮਾਣ ਆ ਕਿ ਅਸੀਂ ਇਸ ਧਰਤੀ ਤੋਂ ਬਿਲੋਂਗ ਕਰਦੇ ਹਾਂ, ਜਿੱਥੇ ਸ਼ਹੀਦਾਂ ਦੇ ਸਰਤਾਜ ਸ਼ਹੀਦ ਭਗਤ ਸਿੰਘ ਜੀ ਨੇ ਜਨਮ ਲਿਆ। ਔਰ ਇਹ ਜਿਹੜਾ ਬੰਗਾ ਹਲਕਾ ਆ ਔਰ ਜ਼ਿਲ੍ਹਾ ਨਵਾਂ ਸ਼ਹਿਰ ਆ, ਸਾਡੇ ਲਈ ਬਹੁਤ ਹੀ ਗੌਰਵਮਈ ਇਤਿਹਾਸ ਆ ਇਹ ਕਿ ਸਾਡੇ ਵਿੱਚ ਸ਼ਹੀਦਾਂ ਨੇ ਇਸ ਧਰਤੀ ਤੇ ਜਨਮ ਲਿਆ ਔਰ ਸਾਡੇ ਦੇਸ਼ ਲਈ ਕੁਰਬਾਨੀਆਂ ਕੀਤੀਆਂ ਔਰ ਦੇਸ਼ ਨੂੰ ਆਜ਼ਾਦ ਕਰਵਾਉਣ ਵਿੱਚ ਬਹੁਤ ਹੀ ਵੱਡਾ ਯੋਗਦਾਨ ਪਾਇਆ ਜੀ ਇਹਨਾਂ ਨੇ ਜੀ।
ਧੰਨਵਾਦ ਜੀ। ਮੈਡਮ ਸ਼ਰਮਾ ਜੀ ਵੀ ਮੌਜੂਦ ਨੇ, ਸ਼੍ਰੀਮਤੀ ਸ਼ਰਮਾ ਜੀ, ਜੋ ਕਿ ਮਹਿਲਾ ਵਿੰਗ ਦੇ ਪ੍ਰਧਾਨ ਨੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ, ਉਹਨਾਂ ਨਾਲ ਵੀ ਗੱਲ ਕਰਾਉਂਦੇ ਆ। ਮੈਡਮ ਜੀ, ਨਮਸਕਾਰ ਜੀ।
ਨਮਸਕਾਰ ਜੀ। ਮੈਂ ਤਾਂ ਪਹਿਲੇ ਹੀ ਕਹਿੰਦੀ, ਮੈਂ ਕਿਹਾ ਇਹਨਾਂ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ, ਜੋ ਇਹਨਾਂ ਦੀਆਂ ਕੁਰਬਾਨੀਆਂ ਅਸੀਂ ਭੁੱਲ ਨਹੀਂ ਸਕਦੇ ਹੈਗੇ ਆ। ਤੇ ਜੋ ਇਹਨਾਂ ਦੇ ਲੈਸਨ ਹੈ, ਉਹ ਜ਼ਰੂਰੀ ਆਉਣੇ ਚਾਹੀਦਾ, ਅੱਗੇ ਬੱਚਿਆਂ ਨੂੰ ਆਉਣੇ ਚਾਹੀਦਾ ਹੈ ਜ਼ਰੂਰੀ। ਕਿਉਂ ਉਹਨਾਂ ਨੂੰ ਇਸ ਇਤਿਹਾਸ ਜਿਹੜਾ ਲੈਸਨ ਇਹ ਯਾਦ ਹੋਣੇ ਚਾਹੀਦਾ ਅੱਗੇ ਨੂੰ।
ਧੰਨਵਾਦ ਜੀ।